Qadian Homeopathic Clinic and International Therapy Centre, जो लील कलां रोड सिविल हॉस्पिटल के पास रेड कलर की बिल्डिंग में हम कर रहे हैं। ये कादियां वासियों के लिए बिल्कुल फ्री ऑफ कॉस्ट सर्विस दी जा रही है। उसका फ़ायदा कादियान वासियों को उठाना चाहिए। और हम जर्मन से, थाईलैंड से भी बहुत अच्छी अच्छी थेरेपी, बेड्स थेरेपीज लाए हैं। उसको यूज़ करने से काफ़ी अच्छे रिजल्ट्स आ रहे हैं। न्यूरोथेरेपी, फिजियोथेरेपी और केंजोथेरेपी भी कर रहे हैं, उसका बेनिफिट्स लें।
ਇੱਕ ਮਿੰਟ।
ਹੁਣ ਲਾਇਓ।
ਮੇਰਾ ਨਾਮ ਪਰਮਿੰਦਰ ਸਿੰਘ ਭਾਟੀਆ ਜੀ।
ਹਾਂਜੀ।
ਅਸੀਂ ਕੱਲ੍ਹ ਆਪਣੇ, ਮੇਰੇ ਹਿਸਾਬ ਨਾਲ ਥੋੜ੍ਹੇ ਦਿਨ ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ।
ਹਾਂਜੀ।
ਤੇ ਉਹਨਾਂ ਦੇ ਫੁੱਲ ਪਰਵਾਉਣ ਵਾਸਤੇ ਗੋਇੰਦਵਾਲ ਸਾਹਿਬ ਗਏ ਹੋਏ ਸੀ।
ਓਕੇ।
ਤੇ 10:30 ਵਜੇ ਸਵੇਰੇ ਅਸੀਂ ਗਏ ਹਾਂ। ਸ਼ਾਮੀ 6:15 ਵਜੇ ਜਦੋਂ ਅਸੀਂ ਆਏ ਹਾਂ, ਉਹ ਤੋਂ ਪਹਿਲਾਂ ਸਾਡੇ ਘਰ ਕੰਮ ਵਾਲੀ ਲੱਗੀ ਸੀ, ਉਹਨੇ ਬਾਹਰਲਾ ਮੇਨ ਦਰਵਾਜ਼ਾ ਆਣ ਕੇ ਖੋਲ੍ਹਿਆ, ਪਰ ਉਹ ਦਰਵਾਜ਼ਾ ਜਿਹੜਾ ਸਾਡਾ ਮੇਨ ਹੈ, ਉਹ ਅੰਦਰੋਂ ਲੌਕ ਸੀ। ਉਹਨੇ ਜਦੋਂ ਖੋਲ੍ਹਿਆ, ਉਹਨਾਂ ਨੇ ਆਂਢ ਗੁਆਂਢ ਸਾਰਿਆਂ ਨੂੰ ਸੱਦਿਆ ਤੇ ਉਹ ਦਰਵਾਜ਼ਾ ਨਹੀਂ ਖੁੱਲ੍ਹਾ। ਫਿਰ ਉਹਨਾਂ ਨੇ ਉੱਪਰੋਂ ਪਿੱਛੋਂ ਦੀ ਛੱਤ ਥਾਣੀ ਆਣ ਕੇ ਦੇਖਿਆ ਤੇ ਫਿਰ ਸਾਡੇ ਇਹ ਦਰਵਾਜ਼ੇ ਸਾਰੇ ਖੁੱਲ੍ਹੇ ਸਨ। ਫਿਰ ਉਹਨਾਂ ਚਿਰ ਨੂੰ ਅਸੀਂ ਵੀ ਘਰ ਆ ਗਏ ਸੀ। ਫਿਰ ਆਣ ਕੇ ਸਾਰਾ ਇਨਕੁਆਇਰੀ ਕੀਤੀ, ਦਰਵਾਜ਼ੇ ਸਾਰੇ ਖੁੱਲ੍ਹੇ ਹਨ। ਅੰਦਰ ਵੇਖਿਆ ਉਹਨਾਂ ਪਿੱਛੋਂ ਸਾਡੇ ਖਾਲੀ ਪਲਾਟ ਏ, ਉਹ ਪਲਾਟ ਥਾਣੀ ਰਸੋਈ ਦੇ ਵਿੱਚੋਂ ਦੀ ਉਹਨਾਂ ਨੇ ਮੇਨ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਵਿਹੜੇ ਦੇ ਵਿੱਚ। ਉੱਥੋਂ ਇੱਕ ਜਾਲੀ ਵਾਲਾ ਦਰਵਾਜ਼ਾ ਤੋੜਿਆ ਕਮਰੇ ਦਾ, ਉੱਥੋਂ ਇੱਥੇ ਦਾਖਲ ਹੋ ਕੇ ਇਹ ਉਹਨਾਂ ਅਲਮਾਰੀ ਲੱਕੜ ਦੀ ਤੋੜੀ। ਇਹਦੇ ਵਿੱਚੋਂ ਉਹਨਾਂ ਨੇ ਥੋੜ੍ਹਾ ਕੈਸ਼ ਸੀ 50,000 ਰੁਪਈਆ, ਇੱਕ ਮੁੰਦਰੀ ਸੀ, ਇੱਕ ਰਿੰਗ ਸੀ, ਇੱਕ ਐਪਲ ਦੀ ਵਾਚ ਸੀ।